ਚਰਨਾਂ ਦੇ ਵਿੱਚ ਕਰਨੀ ਹੈ। ਆਹ ਕਬੱਡੀ ਪਾਉਣ ਦੇ ਲਈ ਭੀਮ ਤਿਆਰ ਹੈ। ਸ਼ੀਲੂ ਹੈਗਾ ਇਰਾਦਾ ਈਲੂ ਈਲੂ ਕਰਾਉਣ ਦਾ, ਮਾਝਾ ਨਚਾਉਣ ਦਾ, ਭੰਗੜੇ ਪਵਾਉਣ ਦਾ। ਪੂਰਾ ਪੰਜਾਬ ਲਾਈਵ ਜੁੜਿਆ ਹੋਇਆ। ਆਹ ਕਬੱਡੀ ਭੀਮ ਦੀ ਪੈ ਗਈ ਹੈ। ਇਧਰ ਦੇ ਪਾਸੇ ਦੇਖਦੇ ਆ, ਇਹ ਭੀਮ, ਭੀਮ ਆਹ ਸੁਰ ਸਿੰਘੀਆ ਕਮਾਲ ਕਰ ਗਿਆ, ਇੱਕ ਟੌਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ।
ਦਰਸ਼ਕ ਵੀਰੋ, ਟਿਕੇ ਰਹੋ ਯਾਰ, ਇੰਜਣ ਵੱਡੇ ਐ, ਹੌਲੀ ਹੌਲੀ ਗਰਮ ਹੋਣਗੇ। ਤੰਦੂਰ ਤਪ ਗਿਆ, ਪਰੌਠੇ ਰੋਟੀਆਂ ਫੁੱਲ ਫੁੱਲ ਕੇ ਲੈਣੀਆਂ, ਅੱਧਾ ਹੋ ਲੈਣ ਦੋ ਯਾਰਾ, ਫੇਰ ਵੇਖਿਓ ਆਊ ਨਜ਼ਾਰਾ। ਆਹ ਮੁੰਡਾ ਕਹਿੰਦੇ ਨੰਗਲ ਅੰਬੀਆਂ ਦੇ ਕਹਿੰਦੇ ਮੇਲੇ ਦਾ, ਆਓ ਕਹਿੰਦੇ ਸੋਨਾਲੀਕਾ ਟਰੈਕਟਰ ਦਾ ਜੇਤੂ ਦੁਬਲੀ ਵਾਲਾ ਭੀਮ। ਆਉਣ ਵਾਲੇ ਸਮੇਂ 'ਚ ਅਮਰੀਕਾ ਕਬੱਡੀਆਂ ਪੈਣੀਆਂ, ਜੱਫੇ ਲੱਗਣੇ ਆ। ਇਧਰਲੇ ਬੰਨੇ ਆਕਾਸ਼ ਹੈ, ਇਹਦਾ ਸੁਰ ਸਿੰਘ ਪਿੰਡ ਹੈ, ਇਹ ਬਾਜੂ ਦਾ ਚੇਲਾ ਹੈ, ਇਹ ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਹੈ। ਢੰਡਾ ਸਾਹਿਬ ਵੀ ਵੱਡਾ ਮੇਲਾ ਕਰਵਾ ਗਿਆ, ਨਾਲ ਬਿੱਲਾ ਗਿੱਲ ਦੀਨੇ ਵਾਲੀਆ ਸਿਰਾ ਲਾ ਗਿਆ ਆਨੰਦਪੁਰ ਸਾਹਿਬ ਦੀ ਧਰਤੀ ਤੇ। ਇਹ ਬਿਆਸ ਵਾਲਾ ਸੁਖਮਨ ਹੈ। ਜੱਗੂ ਤੇਰੀ ਸਿਫਤ ਮੱਖਣ ਮੱਖੀ ਕਰਦਾ ਸੀਗਾ ਮੇਰੇ ਕੋਲੇ ਵੀ ਆਹ ਮੁੰਡਾ ਵੀ ਸਿਰਾ ਲਾਈ ਤੁਰਿਆ ਆਉਂਦਾ ਹੈ। ਮੱਖਣ ਵੀ ਮਹਾਨ ਹੈ। ਆਜ਼ਾਦ ਗਰੁੱਪ ਵੱਲੋਂ ਪਰਮਜੀਤ ਸਿੰਘ ਜੀ ਸਰਪੰਚ ਸਾਹਿਬ, ਉਹਦੇ ਸਾਰੇ ਸਾਥੀ ਕਹਿ ਰਹੇ ਆ ਡੀਟੀਓ ਦੇ ਦੋ ਜੱਫੇ 7000 ਦੇ ਹੋਣਗੇ। ਦੁਬਲੀ ਵਾਲਾ ਭੀਮ ਕਬੱਡੀ ਪਾ ਰਿਹਾ। ਉਧਰ ਗੁਰਭੇਜ ਕੈਨੇਡਾ ਸਾਡਾ ਭਰਾ, ਨਾਲ ਜੱਗਾ ਬੈਲਜੀਅਮ ਹੈ, ਮਨਰੂਪ Canada, Gurveer Canada, Love Canada, Daljit UK, Sukh New Zealand, Joban Canada ਤੇ ਨਾਲ ਵਿਸ਼ਾਲ USA ਤੇ ਜਸਕਰਨ ਕੈਨੇਡਾ। ਇਹਨਾਂ ਭਰਾਵਾਂ ਲਈ ਵੱਡੇ ਪੱਧਰ ਤੇ ਮਾਣ ਆ। ਤਰਨ USA, Sukhchain Canada, ਸਾਡੇ ਸੁਖਰਾਜ ਸਿੰਘ ਜੀ ਸਰਪੰਚ ਵੇਰਾ, ਥਾਣੇਦਾਰ ਮਨਵੀਰ ਸਿੰਘ ਜੀ, ਕਮਲ ਜੌੜਾ ਜੀ ਤੇ ਨਾਲ ਸਾਡੇ ਸਤਿਕਾਰਯੋਗ ਸਵਰਨ ਸਿੰਘ ਜੀ ਜੀਓ ਬਾਲਾ, ਭੱਗੂ ਦੇ ਫਾਦਰ ਸਾਹਿਬ। ਲੈ ਵੀ ਚੱਬੇ ਵਾਲਿਆ, ਕਰੀਂ ਗੱਲ ਭੀਮ ਦੀ ਕਬੱਡੀ ਦੇ ਉੱਪਰ।
ਏ ਭੀਮ ਦੀ ਕਬੱਡੀ ਦੇ ਉੱਪਰ ਮੈਨੂੰ ਲੱਗਦਾ ਜੋਧਾ ਕਰ ਗਿਆ ਕਮਾਲ। ਮਾਰੋ ਤਾੜੀਆਂ ਮੁੰਡੇ ਲਈ ਜ਼ੋਰਦਾਰ, ਬੱਲੇ ਬੱਲੇ ਕਰਵਾ ਦਿੱਤੀ ਹੈ। ਉਧਰ ਬੈਲਜੀਅਮ ਵਾਲੇ ਭਰਾਵਾਂ ਦਾ, ਇਧਰ ਸਾਧਾ ਸਿੰਘ ਸਰਪੰਚ ਗੁਰਕਬ ਆਏ ਹੈ, ਮਨੋਜ ਅਗਨੀਹੋਤਰੀ, ਸਨਮ ਸ਼ਰਮਾ, ਸਤਿੰਦਰਜੀਤ ਸੋਨੂ, ਹਰਜਿੰਦਰ ਸਿੰਘ ਘੁੱਗੀ, ਕੌਂਸਲਰ ਜਸਪ੍ਰੀਤ ਸਿੰਘ, ਗਗਨ ਚੌਧਰੀ, ਅਮਰਜੀਤ ਸ਼ਰਮਾ ਤੇ ਕੁੱਕੂ ਪ੍ਰਧਾਨ ਡੋਗਰਾ, ਸਾਰਿਆਂ ਦਾ ਬਹੁਤ ਵੱਡਾ ਧੰਨਵਾਦ ਹੈ। ਜਰਮਨ ਵੜੈਚ ਚੱਬੇ ਵਾਲਾ, ਨਾਲ ਜੁਗਪ੍ਰੀਤ ਹੈ, ਨਾਲ ਮੰਨੂ ਹੋਣੀ ਅੱਜ ਦੇ ਮੇਲੇ ਤੇ ਪਹੁੰਚੇ ਹੋਏ ਆ। ਪਿਆਰ ਆ ਸਾਧਾ ਸਿੰਘ ਸਰਪੰਚ ਦੇ ਨਾਲ। ਆ ਪਾਈ ਹੋਈ ਕਬੱਡੀ ਭੀਮ ਦੀ, ਬੇਰੇ ਵਾਲੇ ਲਵਲੀ ਦੇ ਨਾਲ ਟੱਕਰ ਹੋ ਗਈ ਹੈ।
ਬੇਰੇ ਵਾਲਾ ਲਵਲੀ ਤੇ ਦੁਬਲੀ ਵਾਲਾ ਭੀਮ, ਸਾਡੇ ਸਾਬੇ ਭਰਾ ਦਾ ਪਿੰਡ ਹੈ। ਖੇਡ ਕਬੱਡੀ ਵੱਡੀ ਹੈ, ਮਹਾਂਪੁਰਸ਼ਾਂ ਦੀ ਅਕੈਡਮੀ ਦੇ ਵਿੱਚੋਂ ਉੱਠਿਆ ਆ ਭੀਮ ਦੁਬਲੀ ਵਾਲਾ ਮੇਰੇ ਮਿੱਤਰੋ, ਸਿਰਾ ਲਾ ਗਿਆ।
ਉਹ ਸਿਰਾ ਲਾ ਗਿਆ, ਤਕੜੀ ਵਾਪਸੀ ਤੇ ਮੁੰਡਾ ਟੌਪ ਦੀਆਂ ਕਬੱਡੀਆਂ ਪਾ ਗਿਆ।
ਜੱਫਿਆਂ ਦਾ 5100 ਮਾਣ ਸਨਮਾਨ ਵੀ ਦਿੱਤਾ ਜਾਣਾ ਹੈ। ਸਾਧਾ ਸਿੰਘ ਜੀ ਸਰਪੰਚ, ਗੁਰੂ ਘਰ ਦੀ ਸਾਰੀ ਪ੍ਰਬੰਧਕ ਕਮੇਟੀ, ਨਿਸ਼ਾਨ ਸਾਡਾ ਭਰਾ, ਇਧਰ ਕੁਲਵੀਰ ਨਵੇਂ ਪਿੰਡੀ ਹੈ, ਸਿਰੇ ਦੀ ਟੀਮ ਬਣਾਈ ਹੈ ਗੁਰਬਖਸ਼ ਸਿੰਘ ਡੀਬੀ ਸਾਹਿਬ ਨੇ। ਚੱਬੇ ਵਾਲਿਆ ਕਰ ਸਿਫਤ ਮੁੰਡੇ ਦੀ ਪੈਂਦੀ
ਭੀਮ ਕਬੱਡੀ ਪਾ ਰਿਹਾ ਮੁੰਡਾ, ਸਿਰੇ ਦਾ ਰੇਡਰ ਹੈ। ਇਧਰ ਈਲੂ ਈਲੂ ਹੋ ਗਈ ਹੈ, ਈਲੂ ਈਲੂ ਹੋ ਗਈ ਹੈ। ਏ ਬੱਲੇ, ਹਰਿਆਣਾ ਪੰਜਾਬ, ਹਰਿਆਣਾ ਪੰਜਾਬ, ਭੀਮ ਸ਼ੀਲੂ। ਏ
ਓਏ ਮੇਰਿਆ ਰੱਬਾ।
ਤਾੜੀਆਂ, ਤਾੜਾ, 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 ਓ ਤਾੜਾ।
ਹੁੰਦਾ ਵੇਖੋ ਕੀ। ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ। ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਲੈ ਵੀ ਰਮਨ, ਭੀਮ ਆ ਗਿਆ, ਕਰੀਂ ਗੱਲ ਸੋਹਣਿਆ।
ਲਓ ਆਉਣ ਵਾਲੇ ਸਮੇਂ ਦੇ ਵਿੱਚ ਭੀਮ ਤੋਂ ਬਹੁਤ ਆਸਾਂ ਨੇ। ਆ ਮੁੰਡਾ ਕਹਿੰਦੇ ਆਉਣ ਵਾਲੇ ਸਮੇਂ ਦਾ ਸਟਾਰ ਹੈ। ਆ ਭੀਮ ਕਬੱਡੀ ਪਾ ਰਿਹਾ, ਬਘੇਲ ਹੋਣੀਂ ਮਾਣ ਕਰਦੇ ਤੇ ਪਰ ਆ ਮੁੰਡਾ ਪ੍ਰੀਤ ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਮਾਝੇ ਦੇ ਵਿੱਚੋਂ ਜਿਆਦਾ ਉੱਠਿਆ, ਆਓ ਜਿਆਦਾ ਸਵਾਦ ਲਿਆ ਦਿੱਤਾ ਹੈ। ਟੌਪ ਦਾ ਜੱਫਾ ਭਰ ਕੇ ਨਜ਼ਾਰੇ ਬੰਨ੍ਹਤੇ ਹੈ।
ਮਾਂ ਮੈਨੂੰ ਲੋਕੀ ਭਲਵਾਨ ਕਹਿੰਦੇ, ਪਤਾ ਵਿੱਚ ਮੈਦਾਨ ਦੇ ਲੱਗਦਾ ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ। ਕਬੱਡੀ ਦੀ ਨਰਸਰੀ ਹੈ ਘਰਿਆਲਾ। ਸਿੰਘ ਸਾਹਿਬਾਨ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ਾਂ ਨੇ ਕਈ ਖਿਡਾਰੀ ਕਹਿੰਦੇ ਖੇਡ ਕਬੱਡੀ ਦੀ ਝੋਲੀ ਪਾਏ ਆ, ਉਹ ਚੜ੍ਹਦੀ ਕਲਾ ਵਿੱਚ ਰਹਿਣ। ਆਓ ਸਾਹਮਣੇ ਕਬੱਡੀ ਦੀ ਵੱਡੀ ਸੇਵਾ ਹੈ। ਇਹ ਭੀਮ ਹੈ, ਇਧਰ ਕੌਣ ਹੈ? ਇਹ ਬਾਜੂ ਦਾ ਚੇਲਾ ਹੈ, ਇਹ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਹੈ। ਪਿਓ ਮਿਲ ਜੇ ਕਲਗੀਧਰ ਵਰਗਾ, ਜਿਹਨੂੰ ਸਾਹਿਬ ਕੌਰ ਜੀ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਸਾਹਿਬ ਜੀ ਉਧਰ ਪ੍ਰੀਤ ਦੇ ਮਾਇਆ ਦੇ ਗੱਫੇ ਸ਼ੀਲੂ ਲਈ ਵੀ ਪੁੱਜਦੇ ਹੋ ਗਏ ਆ।
ਥਾਂ ਮਿਲ ਜੇ।
ਸਾਡਾ ਜੱਗਾ ਬੈਲਜੀਅਮ, ਗੋਲਡੀ ਬੈਲਜੀਅਮ, ਸਾਡਾ ਭੱਗੂ ਬੈਲਜੀਅਮ ਤੇ ਜੱਗਾ ਬੈਲਜੀਅਮ, ਗੁਰਭੇਜ ਕੈਨੇਡਾ, ਜੋਬਨ ਕੈਨੇਡਾ, ਇਕਬਾਲ ਬੱਲ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ ਸਾਡੇ ਭਰਾ ਦਾ, ਸਾਦਾ ਸਿੰਘ ਜੀ ਸਰਪੰਚ ਸਾਹਿਬ ਦਾ, ਲਵੀ ਸਰਪੰਚ ਪਰਮਜੀਤ ਸਿੰਘ ਜੀ ਆਜ਼ਾਦ ਗਰੁੱਪ ਵਾਲਿਆਂ ਦਾ। ਲੈ ਵੀ ਚੱਬੇ ਵਾਲਾ, ਭੀਮ ਦੀ ਕਬੱਡੀ ਪੈ ਰਹੀ ਹੈ।
ਲਓ ਭੀਮ ਦੀ ਕਬੱਡੀ ਪੈ ਗਈ ਤੇ ਇਧਰ ਦੇ ਪਾਸੇ ਦੇਖਦੇ ਆ, ਭੀਮ ਟਾਪ ਦੇ ਪੁਆਇੰਟ ਦਾ ਵਾਧਾ ਕਰ ਗਿਆ। ਵਾਹਿਗੁਰੂ ਦੀ ਮਿਹਰ ਹੈ, ਭੀਮ ਬਾਬੇ ਦੀ ਮਿਹਰ ਦੇ ਨਾਲ ਫਿੱਟ ਹੈ, ਕਰਨਾਂ ਦੇ ਵਿੱਚ ਕਰਨੀ ਹੈ। ਆਹ ਕਬੱਡੀ ਪਾਉਣ ਦੇ ਲਈ ਭੀਮ ਤਿਆਰ ਹੈ। ਸ਼ੀਲੂ ਹੈਗਾ ਇਰਾਦਾ ਈਲੂ ਈਲੂ ਕਰਾਉਣ ਦਾ, ਮਾਝਾ ਨਚਾਉਣ ਦਾ, ਭੰਗੜੇ ਪਵਾਉਣ ਦਾ। ਪੂਰਾ ਪੰਜਾਬ ਲਾਈਵ ਜੁੜਿਆ ਹੋਇਆ। ਆਹ ਕਬੱਡੀ ਭੀਮ ਦੀ ਪੈ ਗਈ ਹੈ। ਇਧਰ ਦੇ ਪਾਸੇ ਦੇਖਦੇ ਆ, ਇਹ ਭੀਮ, ਭੀਮ ਆਹ ਸੁਰ ਸਿੰਘ ਜੀ ਕਮਾਲ ਕਰ ਗਿਆ ਹੈ। ਇੱਕ ਟਾਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ।
ਦਰਸ਼ਕ ਵੀਰੋ, ਟਿਕੇ ਰਹੋ ਯਾਰ, ਇੰਜਣ ਵੱਡੇ ਐ, ਹੌਲੀ ਹੌਲੀ ਗਰਮ ਹੋਣਗੇ। ਤੰਦੂਰ ਤਪ ਗਿਆ, ਪਰੌਠੇ ਰੋਟੀਆਂ ਫੁੱਲ ਫੁੱਲ ਕੇ ਲਹਿਣੀਆਂ, ਅੱਧਾ ਹੋ ਲੈਣ ਦੋ ਯਾਰਾ, ਫੇਰ ਵੇਖਿਓ ਆਊ ਨਜ਼ਾਰਾ। ਆਹ ਮੁੰਡਾ ਕਹਿੰਦੇ ਨੰਗਲ ਅੰਬੀਆਂ ਦੇ ਕਹਿੰਦੇ ਮੇਲੇ ਦਾ, ਆਓ ਕਹਿੰਦੇ ਸੋਨਾਲੀਕਾ ਟਰੈਕਟਰ ਦਾ ਜੇਤੂ ਦੁਬਲੀ ਵਾਲਾ ਭੀਮ। ਆਉਣ ਵਾਲੇ ਸਮੇਂ 'ਚ ਅਮਰੀਕਾ ਕਬੱਡੀਆਂ ਪੈਣੀਆਂ, ਜੱਫੇ ਲੱਗਣੇ ਆ। ਇਧਰਲੇ ਬੰਨੇ ਆਕਾਸ਼ ਹੈ, ਇਹਦਾ ਸੁਰ ਸਿੰਘ ਪਿੰਡ ਹੈ, ਇਹ ਬਾਜੂ ਦਾ ਚੇਲਾ ਹੈ, ਇਹ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਹੈ। ਢੰਡਾ ਸਾਹਿਬ ਵੀ ਵੱਡਾ ਮੇਲਾ ਕਰਵਾ ਗਿਆ, ਨਾਲ ਬਿੱਲਾ ਗਿੱਲ ਦੀਨੇ ਵਾਲੀਆ ਸਿਰਾ ਲਾ ਗਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ। ਇਹ ਬਿਆਸ ਵਾਲਾ ਸੁਖਮਨ ਹੈ। ਜੱਗੂ, ਤੇਰੀ ਸਿਫਤ ਮੱਖਣ ਮੱਖੀ ਕਰਦਾ ਸੀਗਾ ਮੇਰੇ ਕੋਲੇ ਵੀ ਆਹ ਮੁੰਡਾ ਵੀ ਸਿਰਾ ਲਾਈ ਤੁਰਿਆ ਆਉਂਦਾ ਹੈ। ਮੱਖਣ ਵੀ ਮਹਾਨ ਹੈ। ਆਜ਼ਾਦ ਗਰੁੱਪ ਵੱਲੋਂ ਪਰਮਜੀਤ ਸਿੰਘ ਜੀ ਸਰਪੰਚ ਸਾਹਿਬ, ਉਹਦੇ ਸਾਰੇ ਸਾਥੀ ਕਹਿ ਰਹੇ ਆ, ਡੀਟੀਓ ਦੇ ਦੋ ਜੱਫੇ 7000 ਦੇ ਹੋਣਗੇ। ਦੁਬਲੀ ਵਾਲਾ ਭੀਮ ਕਬੱਡੀ ਪਾ ਰਿਹਾ ਹੈ। ਉਧਰ ਗੁਰਭੇਜ ਕੈਨੇਡਾ ਸਾਡਾ ਭਰਾ, ਨਾਲ ਜੱਗਾ ਬੈਲਜੀਅਮ ਹੈ, ਮਨਰੂਪ Canada, Gurveer Canada, Love Canada, Daljit UK, Sukh New Zealand, Joban Canada ਤੇ ਨਾਲ ਵਿਸ਼ਾਲ USA ਤੇ ਜਸਕਰਨ ਕੈਨੇਡਾ। ਇਹਨਾਂ ਭਰਾਵਾਂ ਲਈ ਵੱਡੇ ਪੱਧਰ ਤੇ ਮਾਣ ਆ। ਤਰਨ USA, Sukhchain Canada, ਸਾਡੇ ਸੁਖਰਾਜ ਸਿੰਘ ਜੀ ਸਰਪੰਚ ਵੇਰਾ, ਥਾਣੇਦਾਰ ਮਨਵੀਰ ਸਿੰਘ ਜੀ, ਕਮਲ ਜੌੜਾ ਜੀ ਤੇ ਨਾਲ ਸਾਡੇ ਸਤਿਕਾਰਯੋਗ ਸਵਰਨ ਸਿੰਘ ਜੀ ਜੀਓ ਬਾਲਾ, ਭੱਗੂ ਦੇ ਫਾਦਰ ਸਾਹਿਬ। ਲੈ ਵੀ ਚੱਬੇ ਵਾਲਿਆ, ਕਰੀ ਗੱਲ ਭੀਮ ਦੀ ਕਬੱਡੀ ਦੇ ਉੱਪਰ।
ਏ ਭੀਮ ਦੀ ਕਬੱਡੀ ਦੇ ਉੱਪਰ ਮੈਨੂੰ ਲੱਗਦਾ ਜੋਧਾ ਕਰ ਗਿਆ ਕਮਾਲ। ਮਾਰੋ ਤਾੜੀਆਂ ਮੁੰਡੇ ਦੀ ਜ਼ੋਰਦਾਰ, ਬੱਲੇ ਬੱਲੇ ਕਰਵਾ ਦਿੱਤੀ ਹੈ। ਉਧਰ ਬੈਲਜੀਅਮ ਵਾਲੇ ਭਰਾਵਾਂ ਦਾ, ਇਧਰ ਸਾਦਾ ਸਿੰਘ ਸਰਪੰਚ ਗੁਰਕਬ ਆਏ ਹੈ, ਮਨੋਜ ਅਗਨੀਹੋਤਰੀ, ਸਨਮ ਸ਼ਰਮਾ, ਸਤਿੰਦਰਜੀਤ ਸੋਨੂ, ਹਰਜਿੰਦਰ ਸਿੰਘ ਘੁੱਗੀ, ਕੌਂਸਲਰ ਜਸਪ੍ਰੀਤ ਸਿੰਘ, ਗਗਨ ਚੌਧਰੀ, ਅਮਰਜੀਤ ਸ਼ਰਮਾ ਤੇ ਕੁੱਕੂ ਪ੍ਰਧਾਨ ਡੋਗਰਾ, ਸਾਰਿਆਂ ਦਾ ਬਹੁਤ ਵੱਡਾ ਧੰਨਵਾਦ ਹੈ। ਜਰਮਨ ਵੜੈਚ ਚੱਬੇ ਵਾਲਾ, ਨਾਲ ਜੁਗਪ੍ਰੀਤ ਦਾ, ਨਾਲ ਮੰਨੂ ਹੋਣੀ ਅੱਜ ਦੇ ਮੇਲੇ ਤੇ ਪਹੁੰਚੇ ਹੋਏ ਆ। ਪਿਆਰ ਆ ਸਾਦਾ ਸਿੰਘ ਸਰਪੰਚ ਦੇ ਨਾਲ। ਆ ਪਾਈ ਹੋਈ ਕਬੱਡੀ ਭੀਮ ਦੀ, ਬੇਰੇ ਵਾਲੇ ਲਵਲੀ ਦੇ ਨਾਲ ਟੱਕਰ ਹੋ ਗਈ ਹੈ।
ਇੱਧਰ ਵੇਰੇ ਵਾਲਾ ਲਵਲੀ ਤੇ ਦੁਬਲੀ ਵਾਲਾ ਭੀਮ, ਸਾਡੇ ਸਾਬੇ ਭਰਾ ਦਾ ਪਿੰਡ ਹੈ, ਖੇਡ ਕਬੱਡੀ ਵੱਡੀ ਹੈ, ਮਹਾਂਪੁਰਸ਼ਾਂ ਦੀ ਅਕੈਡਮੀ ਦੇ ਵਿੱਚੋਂ ਉੱਠਿਆ ਆ ਭੀਮ ਦੁਬਲੀ ਵਾਲਾ ਮੇਰੇ ਮਿੱਤਰੋ, ਸਿਰਾ ਲਾ ਗਿਆ।
ਇਹ 2000 ਉਹ ਸਿਰਾ ਲਾ ਗਿਆ, ਤਕੜੀ ਵਾਪਸੀ ਤੇ ਮੁੰਡਾ ਟੌਪ ਦੀਆਂ ਕਬੱਡੀਆਂ ਪਾ ਗਿਆ।
ਉਹ ਜੱਫਿਆਂ ਦਾ 5100 ਮਾਣ ਸਨਮਾਨ ਵੀ ਦਿੱਤਾ ਜਾਣਾ ਹੈ। ਸਾਦਾ ਸਿੰਘ ਜੀ ਸਰਪੰਚ, ਗੁਰੂ ਘਰ ਦੀ ਸਾਰੀ ਪ੍ਰਬੰਧਕ ਕਮੇਟੀ, ਨਿਸ਼ਾਨ ਸਾਡਾ ਭਰਾ ਇਧਰ ਕੁਲਵੀਰ ਨਵੇਂ ਪਿੰਡੀ ਹੈ, ਸਿਰੇ ਦੀ ਟੀਮ ਬਣਾਈ ਹੈ ਗੁਰਬਖਸ਼ ਸਿੰਘ ਡੀਬੀ ਸਾਹਿਬ ਨੇ। ਚੱਬੇ ਵਾਲਿਆ ਕਰ ਸਿਫਤ ਮੁੰਡੇ ਦੀ ਪੈਂਦੀ ਰੇਡ।
ਲਾ ਭੀਮ ਕਬੱਡੀ ਪਾ ਰਿਹਾ ਮੁੰਡਾ, ਸਿਰੇ ਦਾ ਰੇਡਰ ਹੈ। ਇਧਰ ਈਲੂ ਈਲੂ ਹੋ ਗਈ ਹੈ, ਈਲੂ ਈਲੂ ਹੋ ਗਈ ਹੈ। ਏ ਬੱਲੇ, ਹਰਿਆਣਾ ਪੰਜਾਬ, ਹਰਿਆਣਾ ਪੰਜਾਬ, ਭੀਮ ਸ਼ੀਲੂ, ਏ ਤਾੜੀਆਂ ਤਾੜਿਆ ਤਾੜਾ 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 ਤਾੜਾ, ਓ ਤਾੜਾ।
ਓਏ ਮੇਰਿਆ ਰੱਬਾ, ਤਾੜਾ ਹੁੰਦਾ ਵੇਖੋ ਕੀ। ਔਖੇ ਰੋਕਣੇ ਤੂਫਾਨ ਪਾਣੀ ਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨਾਂ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਲੈ ਵੀ ਰਮਨ, ਭੀਮ ਆ ਗਿਆ, ਕਰੀ ਗੱਲ ਸੋਹਣਿਆ।
ਲੋ ਆਉਣ ਵਾਲੇ ਸਮੇਂ ਦੇ ਵਿੱਚ ਭੀਮ ਤੋਂ ਬਹੁਤ ਆਸਾਨੇ ਆ ਮੁੰਡਾ, ਕਹਿੰਦੇ ਆਉਣ ਵਾਲੇ ਸਮੇਂ ਦਾ ਸਟਾਰ ਹੈ। ਆ ਭੀਮ ਕਬੱਡੀ ਪਾ ਰਿਹਾ, ਬਘੇਲ ਹੁਣੀ ਮਾਣ ਕਰਦੇ ਤੇ ਪਰ ਆ ਮੁੰਡਾ ਪ੍ਰੀਤ ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਮਾਝੇ ਦੇ ਵਿੱਚੋਂ ਜ਼ਿਆਦਾ ਉੱਠ ਰਿਹਾ, ਆਹ ਜਿਆਦਾ ਸਵਾਦ ਲਿਆ ਦਿੱਤਾ ਹੈ, ਟੌਪ ਦਾ ਜੱਫਾ ਭਰ ਕੇ ਨਜ਼ਾਰੇ ਬੰਨ ਤੇ ਹੈ।
ਮਾਂ ਮੈਨੂੰ ਲੋਕੀ ਭਲਵਾਨ ਕਹਿੰਦੇ, ਪਤਾ ਵਿੱਚ ਮੈਦਾਨ ਦੇ ਲੱਗਦਾ ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ। ਕਬੱਡੀ ਦੀ ਨਰਸਰੀ ਹੈ ਘਰਿਆਲਾ, ਸਿੰਘ ਸਾਹਿਬਾਨ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ਾਂ ਨੇ ਕਈ ਖਿਡਾਰੀ ਕਹਿੰਦੇ ਖੇਡ ਕਬੱਡੀ ਦੀ ਝੋਲੀ ਪਾਏ ਆ, ਉਹ ਚੜ੍ਹਦੀ ਕਲਾ ਵਿੱਚ ਰਹਿਣ। ਆਓ ਸਾਹਮਣੇ ਕਬੱਡੀ ਦੀ ਵੱਡੀ ਸੇਵਾ, ਇਹ ਭੀਮ ਹੈ, ਇਧਰ ਕੌਣ ਹੈ? ਇਹ ਬਾਜੂ ਦਾ ਚੇਲਾ ਹੈ, ਇਹ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਹੈ। ਪਿਓ ਮਿਲ ਜੇ ਕਲਗੀ ਧਰ ਵਰਗਾ, ਜਿਹਨੂੰ ਸਾਹਿਬ ਕੌਰ ਜੀ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਸਾਹਿਬ ਜੀ ਥਾਂ ਮਿਲ ਜੇ।
ਥਾਂ ਮਿਲ ਜੇ।
ਉਧਰ ਪ੍ਰੀਤ ਦੇ ਮਾਇਆ ਦੇ ਗੱਫੇ ਸ਼ੀਲੂ ਲਈ ਵੀ ਪੁੱਜਦੇ ਹੋ ਗਏ ਆ। ਸਾਡਾ ਜੱਗਾ ਬੈਲਜੀਅਮ ਗੋਲਡੀ ਬੈਲਜੀਅਮ, ਸਾਡਾ ਭੱਗੂ ਬੈਲਜੀਅਮ ਤੇ ਜੱਗਾ ਬੈਲਜੀਅਮ, ਗੁਰਭੇਜ ਕੈਨੇਡਾ, ਜੋਬਨ ਕੈਨੇਡਾ, ਇਕਬਾਲ ਬੱਲ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ ਸਾਡੇ ਭਰਾ ਦਾ, ਸਾਦਾ ਸਿੰਘ ਜੀ ਸਰਪੰਚ ਸਾਹਿਬ ਦਾ, ਲਵੀ ਸਰਪੰਚ ਪਰਮਜੀਤ ਸਿੰਘ ਜੀ ਯਾਦ ਗਰੁੱਪ ਵਾਲਿਆਂ ਦਾ। ਲੈ ਵੀ ਚੱਬੇ ਵਾਲਾ, ਭੀਮ ਦੀ ਕਬੱਡੀ ਪੈ ਰਹੀ ਹੈ।
ਲਓ ਭੀਮ ਦੀ ਕਬੱਡੀ ਪੈ ਗਈ ਤੇ ਇਧਰ ਦੇ ਪਾਸੇ ਦੇਖਦੇ ਆ ਭੀਮ ਟਾਪ ਦੇ ਪੁਆਇੰਟ ਦਾ ਵਾਧਾ ਕਰ ਗਿਆ। ਵਾਹਿਗੁਰੂ ਦੀ ਮਿਹਰ ਹੈ, ਭੀਮ ਬਾਬੇ ਦੀ ਮਿਹਰ ਦੇ ਨਾਲ ਫਿੱਟ ਹੈ।
ਜੱਗੂ, ਤੇਰੀ ਸਿਫਤ ਮੱਖਣ ਮੱਖੀ ਕਰਦਾ ਸੀਗਾ ਮੇਰੇ ਕੋਲੇ ਵੀ ਆਹ ਮੁੰਡਾ ਵੀ ਸਿਰਾ ਲਾਈ ਤੁਰਿਆ ਆਉਂਦਾ ਹੈ, ਮੱਖਣ ਵੀ ਮਹਾਨ ਹੈ। ਆਜ਼ਾਦ ਗਰੁੱਪ ਵੱਲੋਂ ਪਰਮਜੀਤ ਸਿੰਘ ਜੀ ਸਰਪੰਚ ਸਾਹਿਬ, ਉਹਦੇ ਸਾਰੇ ਸਾਥੀ ਕਹਿ ਰਹੇ ਆ ਡੀਟੀਓ ਦੇ ਦੋ ਜੱਫੇ 7000 ਦੇ ਹੋਣਗੇ। ਦੁਬਲੀ ਵਾਲਾ ਭੀਮ ਕਬੱਡੀ ਪਾ ਰਿਹਾ ਹੈ। ਉਧਰ ਗੁਰਭੇਜ ਕੈਨੇਡਾ ਸਾਡਾ ਭਰਾ, ਨਾਲ ਜੱਗਾ ਬੈਲਜੀਅਮ ਹੈ, ਮਨਰੂਪ Canada, Gurveer Canada, Love Canada, Daljit UK, Sukh New Zealand, Joban Canada ਤੇ ਨਾਲ ਵਿਸ਼ਾਲ USA ਤੇ ਜਸਕਰਨ ਕੈਨੇਡਾ। ਇਹਨਾਂ ਭਰਾਵਾਂ ਲਈ ਵੱਡੇ ਪੱਧਰ ਤੇ ਮਾਣ ਆ। ਤਰਨ USA, Sukhchain Canada, ਸਾਡੇ ਸੁਖਰਾਜ ਸਿੰਘ ਜੀ ਸਰਪੰਚ ਵੇਰਾ, ਥਾਣੇਦਾਰ ਮਨਵੀਰ ਸਿੰਘ ਜੀ, ਕਮਲ ਜੌੜਾ ਜੀ ਤੇ ਨਾਲ ਸਾਡੇ ਸਤਿਕਾਰਯੋਗ ਸਵਰਨ ਸਿੰਘ ਜੀ ਜੀਓ ਬਾਲਾ, ਭੱਗੂ ਦੇ ਫਾਦਰ ਸਾਹਿਬ। ਲੈ ਵੀ ਚੱਬੇ ਵਾਲਿਆ, ਕਰੀਂ ਗੱਲ ਭੀਮ ਦੀ ਕਬੱਡੀ ਦੇ ਉੱਪਰ।
ਏ ਭੀਮ ਦੀ ਕਬੱਡੀ ਦੇ ਉੱਪਰ ਮੈਨੂੰ ਲੱਗਦਾ ਜੋਧਾ ਕਰ ਗਿਆ ਕਮਾਲ। ਮਾਰੋ ਤਾੜੀਆਂ ਮੁੰਡੇ ਲਈ ਜ਼ੋਰਦਾਰ, ਬੱਲੇ ਬੱਲੇ ਕਰਵਾ ਦਿੱਤੀ ਹੈ। ਉਧਰ ਬੈਲਜੀਅਮ ਵਾਲੇ ਭਰਾਵਾਂ ਦਾ, ਇਧਰ ਸਾਦਾ ਸਿੰਘ ਸਰਪੰਚ ਗੁਰ।